ਮੌਸਮ ਬਾਰੇ ਬਹੁਤ ਜਾਣਕਾਰੀ ਇਹ ਆ। ਦੇਖੋ ਜੀ, ਇਹ ਲੋਹੜੀ ਦਾ ਤਿਉਹਾਰ ਹੈ। ਦੇਖੋ ਕਿੱਦਾਂ ਕੋਰੇ ਦੀ ਚਾਦਰ ਛਾਈ ਹੋਈ ਹੈ, ਕੋਈ ਬਾਹਰ ਨਹੀਂ ਆ ਰਿਹਾ, ਬਹੁਤ ਜ਼ਿਆਦਾ ਠੰਡ ਆ। ਪਹਿਲਾਂ ਅਸੀਂ ਬਾਹਰ ਆਏ, ਪਹਿਲਾਂ ਅੱਗ ਬਾਲੀ, ਅੱਗ ਬਾਲ ਕੇ ਅਸੀਂ ਸੇਕੀ, ਹੱਥ ਠੰਡੇ ਕੀਤੇ। ਹੁਣ ਅਸੀਂ ਬਾਹਰ ਆਏ ਹਾਂ, ਲੇਕਿਨ ਕੋਈ ਦੇਖੋ ਬੰਦਾ ਕੋਈ ਦਿਖਾਈ ਨਹੀਂ ਦੇ ਰਿਹਾ। ਰੌਣਕ ਨਹੀਂ, ਲੋਕੀ ਘਰੋਂ ਬਾਹਰ ਨਹੀਂ ਆ ਰਹੇ। ਇੰਨੀ ਠੰਡ ਪੈ ਰਹੀ ਹੈ, ਕੋਰੇ ਦੀ ਚਾਦਰ ਛਾਈ ਹੋਈ ਹੈ, ਧੁੰਦ ਪਈ ਹੈ, ਬਹੁਤ ਬੁਰਾ ਹਾਲ ਹੈ। ਦੇਖੋ, ਬਹੁਤ ਜ਼ਿਆਦਾ ਠੰਡ ਹੈਗੀ ਹੈ।
ਸਰ, ਮੌਸਮ ਪੂਰਾ ਕੋਹਰਾ ਛਾਇਆ ਹੋਇਆ ਹੈ, ਬਹੁਤ ਫੋਗ, ਪੂਰੀ ਮਤਲਬ ਚਿੱਟੀ ਚਾਦਰ ਛਾਈ ਹੋਈ ਹੈ ਇੱਕ ਤਰ੍ਹਾਂ ਦੀ। ਤੇ ਲੋਹੜੀ ਦਾ ਮੌਸਮ ਵੀ ਹੈ, ਲੋਹੜੀ ਵੀ ਹੈਗਾ, ਤਿਉਹਾਰ ਵੀ ਬੜਾ ਅੱਛਾ ਹੈਗਾ ਤੇ ਗੁੱਡੀਆਂ ਗੱਡੀਆਂ ਵੀ ਜਿਹੜੀਆਂ ਚੜ੍ਹਨੀਆਂ ਸੀ, ਉਹ ਬੜੀ ਪ੍ਰੋਬਲਮ ਆ ਰਹੀ ਹੈ ਤੇ ਗੁੱਡੀਆਂ ਤੇ ਦੇਖਦੇ ਹਾਂ, ਧੁੰਦ ਹਟੇਗੀ ਤੇ ਥੋੜਾ ਇੰਜੋਏ ਕਰਾਂਗੇ ਥੋੜਾ ਜਿਹਾ।
ਮੌਸਮ ਬਾਰੇ ਬਹੁਤ ਜਾਣਕਾਰੀ ਇਹ ਆ। ਦੇਖੋ ਜੀ, ਇਹ ਲੋਹੜੀ ਦਾ ਤਿਉਹਾਰ ਹੈ। ਦੇਖੋ ਕਿੱਦਾਂ ਕੋਰੇ ਦੀ ਚਾਦਰ ਛਾਈ ਹੋਈ ਹੈ, ਕੋਈ ਬਾਹਰ ਨਹੀਂ ਆ ਰਿਹਾ, ਬਹੁਤ ਜ਼ਿਆਦਾ ਠੰਡ ਆ। ਪਹਿਲਾਂ ਅਸੀਂ ਬਾਹਰ ਆਏ, ਪਹਿਲਾਂ ਅੱਗ ਬਾਲੀ, ਅੱਗ ਬਾਲ ਕੇ ਅਸੀਂ ਸੇਕੀ, ਹੱਥ ਠੰਡੇ ਕੀਤੇ। ਹੁਣ ਅਸੀਂ ਬਾਹਰ ਆਏ ਹਾਂ, ਲੇਕਿਨ ਕੋਈ ਦੇਖੋ ਬੰਦਾ ਕੋਈ ਦਿਖਾਈ ਨਹੀਂ ਦੇ ਰਿਹਾ। ਰੌਣਕ ਨਹੀਂ, ਲੋਕੀ ਘਰੋਂ ਬਾਹਰ ਨਹੀਂ ਆ ਰਹੇ। ਇੰਨੀ ਠੰਡ ਪੈ ਰਹੀ ਹੈ, ਕੋਰੇ ਦੀ ਚਾਦਰ ਛਾਈ ਹੋਈ ਹੈ, ਧੁੰਦ ਪਈ ਹੈ, ਬਹੁਤ ਬੁਰਾ ਹਾਲ ਹੈ। ਦੇਖੋ, ਬਹੁਤ ਜ਼ਿਆਦਾ ਠੰਡ ਹੈਗੀ ਹੈ।
ਸਰ, ਮੌਸਮ ਪੂਰਾ ਕੋਹਰਾ ਛਾਇਆ ਹੋਇਆ ਹੈ, ਬਹੁਤ ਫੋਗ, ਪੂਰੀ ਮਤਲਬ ਚਿੱਟੀ ਚਾਦਰ ਛਾਈ ਹੋਈ ਹੈ ਇੱਕ ਤਰ੍ਹਾਂ ਦੀ। ਤੇ ਲੋਹੜੀ ਦਾ ਮੌਸਮ ਵੀ ਹੈ, ਲੋਹੜੀ ਵੀ ਹੈਗਾ, ਤਿਉਹਾਰ ਵੀ ਬੜਾ ਅੱਛਾ ਹੈਗਾ ਤੇ ਗੁੱਡੀਆਂ ਗੱਡੀਆਂ ਵੀ ਜਿਹੜੀਆਂ ਚੜ੍ਹਨੀਆਂ ਸੀ, ਉਹ ਬੜੀ ਪ੍ਰੋਬਲਮ ਆ ਰਹੀ ਹੈ ਤੇ ਗੁੱਡੀਆਂ ਤੇ ਦੇਖਦੇ ਹਾਂ, ਧੁੰਦ ਹਟੇਗੀ ਤੇ ਥੋੜਾ ਇੰਜੋਏ ਕਰਾਂਗੇ ਥੋੜਾ ਜਿਹਾ।